Sarbjit sangrurvi ਦੀ ਰਚਨਾ। ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਕੀ ਕਰਨਗੇ ਪਿਆਰ ਦੱਸੋ, ਕੀ ਕਰਨਗੇ ਪਿਆਰ ਦੱਸੋ, ਉਹ ਨਾਲ ਕਿਸੇ ਦੇ। ਨਸ਼ਿਆਂ ਨੂੰ ਜਿਨ੍ਹਾਂ ਨੇ ਲਾ ਲਿਆ ਏ, ਨਸ਼ਿਆਂ ਨੂੰ ਮੂੰਹ ਜਿਨ੍ਹਾਂ ਨੇ ਲਾ ਲਿਆ ਏ। ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਹਰ ਸ਼ੈ ਵਿੱਚ ਕਹਿੰਦੇ ਨਸ਼ਾ ਹੁੰਦਾ ਏ, ਹਰ ਸ਼ੈ ਵਿੱਚ ਕਹਿੰਦੇ ਨਸ਼ਾ ਹੁੰਦਾ ਏ। ਨੀ ਕਰਦਾ ਕਦੇ ਇਨਕਾਰ ਇਸ ਗੱਲ ਤੋਂ, ਨਹੀਂ ਕਰਦਾ ਕਦੇ ਇਨਕਾਰ ਇਸ ਗੱਲ ਤੋਂ। ਲੱਗੀ ਰਹਿੰਦੀ ਹਰ ਵੇਲੇ ਤੋਟ ਕਈਆਂ ਨੂੰ, ਲੱਗੀ ਰਹਿੰਦੀ, ਲੱਗੀ ਰਹਿੰਦੀ ਹਰ ਵੇਲੇ ਤੋਟ ਕਈਆਂ ਨੂੰ। ਹਰ ਕੋਈ ਕਹਿੰਦਾ ਨੀ ਕਰਨਾ ਕੱਲ੍ਹ ਤੋਂ, ਹਰ ਕੋਈ ਕਹਿੰਦਾ ਨੀ ਕਰਨਾ ਕੱਲ੍ਹ ਤੋਂ। ਕਈ ਵਾਰ ਅਸਾਂ ਤਾਂ ਅਜ਼ਮਾ ਲਿਆ ਏ, ਕਈ ਵਾਰ ਅਸਾਂ ਤਾਂ ਅਜ਼ਮਾ ਲਿਆ ਏ। ਨਾ ਰਹੀਆਂ ਜਾਨਾਂ, ਨਾ ਰਹੀਆਂ ਜਾਨਾਂ ਉਹਨਾਂ ਸਰੀਰਾਂ 'ਚ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ, ਭੈੜੇ ਨਸ਼ਿਆਂ ਨੇ ਜਿਨ੍ਹਾਂ ਨੂੰ ਖਾ ਲਿਆ ਏ। ਕੀ ਕਰਨਗੇ ਪਿਆਰ ਦੱਸੋ, ਕੀ ਕਰਨਗੇ ਪਿਆਰ ਦੱਸੋ, ਨਸ਼ਿਆਂ ਨੂੰ ਮੂੰਹ ਜਿਨ੍ਹਾਂ ਨੇ ਲਾ ਲਿਆ ਏ, ਨਸ਼ਿਆਂ ਨੂੰ ਮੂੰਹ ਜਿਨ੍ਹਾਂ ਨੇ ਲਾ ਲਿਆ ਏ। ਰਹਿਣ ਸਹਾਰੇ ਕਈ ਨਸ਼ਿਆਂ ਦੇ, ਰਹਿਣ ਸਹਾਰੇ ਕਈ ਨਸ਼ਿਆਂ ਦੇ, ਨਸ਼ਿਆਂ ਦੇ। ਰਹਿਣ ਸਹਾਰੇ ਕਈ ਨਸ਼ਿਆਂ ਦੇ, ਹਟਦੇ ਨਾ ਜਦ ਤੱਕ ਕਈ ਲਾਸ਼ ਨਹੀਂ ਹੁੰਦੇ, ਹਟਦੇ ਨਾ ਜਦ ਤੱਕ ਕਈ ਲਾਸ਼ ਨਹੀਂ ਹੁੰਦੇ। ਹਿੰਮਤੀ ਮਿਹਨਤੀ ਸਮੇਂ ਦੇ ਪਾਬੰਦ, ਹਿੰਮਤੀ ਮਿਹਨਤੀ ਸਮੇਂ ਦੇ ਪਾਬੰਦ, ਹਰ ਸਮੇਂ ਖੇਡਦੇ ਕਦੇ ਤਾਸ਼ ਨਹੀਂ ਹੁੰਦੇ, ਹਰ ਸਮੇਂ ਖੇਡਦੇ ਕਦੇ ਤਾਸ਼ ਨਹੀਂ ਹੁੰਦੇ। ਹੋਵੇ ਹਿੰਮਤ ਹੌਸਲਾ ਸਬਰ ਸੰਤੋਖ ਸੰਗਰੂਰਵੀ, ਹੋਵੇ ਹਿੰਮਤ ਹੌਸਲਾ ਸਬਰ ਸੰਤੋਖ ਸੰਗਰੂਰਵੀ, ਜਿਸ ਕੋਲ ਉਹ ਨਿਰਾਸ਼ ਨਹੀਂ ਹੁੰਦੇ, ਨਿਰਾਸ਼ ਨਹੀਂ ਹੁੰਦੇ। ਤੱਕਣ ਸਹਾਰਾ ਕਈ ਕਈਆਂ ਦਾ, ਤੱਕਣ ਸਹਾਰਾ ਕਈ ਕਈਆਂ ਦਾ, ਰੱਖਦੇ ਖੁਦ ਤੇ ਵਿਸ਼ਵਾਸ ਨਹੀਂ ਹੁੰਦੇ, ਰੱਖਦੇ ਖੁਦ ਤੇ ਵਿਸ਼ਵਾਸ ਨਹੀਂ ਹੁੰਦੇ। ਕਾਮੀ ਕ੍ਰੋਧੀ ਹੰਕਾਰੀ ਵਿਕਾਰੀ, ਕਾਮੀ ਕ੍ਰੋਧੀ ਹੰਕਾਰੀ ਵਿਕਾਰੀ, ਜੋ ਉਹ ਦੇਖਦੇ ਕਦੇ ਸੰਗਰੂਰਵੀ ਹੱਡ ਮਾਸ ਨਹੀਂ ਹੁੰਦੇ। ਉਹ ਕਦ ਦੇਖਦੇ ਸੰਗਰੂਰਵੀ ਹੱਡ ਮਾਸ ਨਹੀਂ ਹੁੰਦੇ, ਉਹ ਦੇਖਦੇ ਕਦੇ ਸੰਗਰੂਰਵੀ ਹੱਡ ਮਾਸ ਨਹੀਂ ਹੁੰਦੇ।
ਯਾਦਾਂ ਦਾ ਕਾਫ਼ਲਾ ਹੁੰਦਾ ਸਹਾਰਾ, ਕਦੇ ਕੁਝ ਖਾਸ। ਯਾਦਾਂ ਦਾ ਕਾਫ਼ਲਾ ਹੁੰਦਾ ਸਹਾਰਾ, ਜਦੋਂ ਕਦੇ ਕੁਝ ਖਾਸ ਪਾਸ ਨਹੀਂ ਹੁੰਦੇ, ਪਾਸ ਨਹੀਂ ਹੁੰਦੇ, ਪਾਸ ਨਹੀਂ ਹੁੰਦੇ।